ਕਿੰਨੇ ਵਜੇ ਦੀ ਗੱਲ ਹੈਗੀ ਹੈ? ਕੀ ਹੋਇਆ ਕੀ ਸੀਗਾ?
ਇਹ ਜੀ ਸ਼ਾਮੀ ਅੱਠ ਵਜੇ ਦੀ ਗੱਲ ਹੈਗੀ, ਅਸੀਂ ਪ੍ਰਚਾਰ ਤੋਂ ਆਹ, ਪਰਸੋਂ ਦੀ ਗੱਲ ਹੈ ਜੀ।
ਕੱਲ ਪਰਸੋਂ।
ਮੈਂ ਪ੍ਰਚਾਰ ਤੋਂ ਵਾਪਸੀ ਆਇਆ, ਸ਼ਾਮੀ ਅੱਠ ਵਜੇ ਦੀ ਗੱਲ ਹੈਗੀ, ਤੇ ਝੰਡੇ ਲਾ ਰਹੇ ਸੀ ਇਹ, ਤੇ ਮੇਰੇ ਘਰ ਵੀ ਲਗਾ ਰਹੇ ਸੀ ਤੇ ਇੱਧਰ ਇੱਧਰ ਵੀ ਲਾ ਰਹੇ ਸੀ ਮੇਰੇ ਘਰ ਦੇ ਉੱਤੇ ਵੀ। ਤੇ ਮੈਂ ਉਹਨਾਂ ਨੂੰ ਮਨਾ ਕੀਤਾ ਵੀ ਝੰਡੇ ਨਹੀਂ ਇੱਧਰ ਲਗਾਣੇ, ਵੀ ਤੁਸੀਂ ਮੇਰਾ ਇਹ ਮੇਰਾ ਘਰ ਹੈਗਾ, ਮੈਂ ਵਾਰਡ ਪ੍ਰਧਾਨ ਹਾਂ ਕਾਂਗਰਸ ਪਾਰਟੀ ਦਾ, ਤੇ ਮੇਰੇ ਘਰ ਦੇ ਉੱਤੇ ਤੁਸੀਂ ਝੰਡੇ ਆਮ ਆਦਮੀ ਪਾਰਟੀ ਦੇ ਕਿਉਂ ਲਗਾਓਗੇ?
ਹੂੰ
ਦੇਖੋ, ਅਗਰ ਮੇਰੇ ਘਰ ਦੇ ਉੱਤੇ ਲਗਾਓਗੇ ਤਾਂ ਲੋ- ਜਨਤਾ ਤੇ ਕੀ ਅਸਰ ਆਏਗਾ ਵੀ ਵਾਰਡ ਪ੍ਰਧਾਨ ਵਿਕ ਗਿਆ ਹੈ।
ਹੂੰ
ਅਸੀਂ ਇਹੀ ਕਿਹਾ ਵੀ ਅੱਗੇ ਥੋੜੇ ਲਗਾ ਲਓ।
ਹੂੰ
ਉਹਨਾਂ ਦਾ ਪਹਿਲਾਂ ਤਾਂ ਬੇਟਾ ਬਹਿਸ ਕਰਨ ਲੱਗ ਗਿਆ, ਕਹਿੰਦਾ ਗਲੀ ਸਰਕਾਰੀ ਹੈ, ਤੁਹਾਡੇ ਪਿਓ ਦੀ ਨਹੀਂ ਹੈਗੀ।
ਹੂੰ
ਇਹਨੇ ਇੰਨੀ ਗੱਲ ਬੱਚੇ ਨੇ ਬੋਲੀ ਉਹਨਾਂ ਦੇ ਨੇ।
ਲਾਈਵ ਹੋ।
ਦਰਖਾਸਤ ਦਿੱਤੀ ਹੈ ਕਿ ਝੰਡੀਆਂ ਤੁਸੀਂ ਪਾੜੀਆਂ?
ਹਾਂਜੀ, ਇਹਨਾਂ ਨੇ ਦਰਖਾਸਤ ਦੇ ਦਿੱਤੀ ਮੇਰੇ ਤੇ ਵੀ ਝੰਡੀਆਂ ਇਹਨਾਂ ਨੇ ਸਾਡੇ ਝੰਡੀਆਂ ਪਾੜੀਆਂ, ਸਾਡੇ ਬੈਨਰ ਲਾਏ।
ਉਹ ਸਾਹਿਬ, ਇਹਨਾਂ ਨੇ ਫਿਰ ਕਿਉਂ ਨਹੀਂ ਦਰਖਾਸਤ ਕਿਉਂ ਨਹੀਂ ਦਿੱਤੀ ਕਿ ਇਹ ਪਹਿਲੇ ਦਰਖਾਸਤ ਦੇ ਦਿੰਦੇ ਕਿ ਹਾਂ ਵੀ ਝੰਡੀਆਂ ਲਗਾਉਣ ਆਈ, ਸਾਡੇ ਕੋਲ ਇੱਕ ਵੀਡੀਓ ਹੈਗੀ ਹੈ, ਇਹਨਾਂ ਨੂੰ ਵੀਡੀਓ ਦਿਖਾਉਣ ਦੀ ਜ਼ਰੂਰਤ ਨਹੀਂ, ਪਹਿਲੇ ਹੀ ਦਰਖਾਸਤ ਦੇ ਦਿੰਦੇ।
ਪਤਾ ਕੀ ਹੈ ਜੀ, ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਆ,
ਉਹ ਵੀ ਲਾਈਵ ਹੋਏ, ਪੰਜ ਦਸ ਵੀ ਲਾਈਵ ਹੋਏ ਨਾ,
ਹੂੰ
ਅਸੀਂ ਇਲੈਕਸ਼ਨ ਲੜਨਾ ਜਾਣਦੇ ਆ,
ਦਸ ਮਿੰਟ ਹੋ ਗਏ।
ਹੂੰ
ਇਹੋ ਜਿਹੇ ਘਟੀਆ ਚਾਲਾਂ ਨਹੀਂ ਖੇਡ ਸਕਦੇ।
ਮੇਰੇ ਸੀਸੀਟੀਵੀ ਕੈਮਰੇ ਚੱਲਦੇ ਵੇ, ਚੌਵੀ ਘੰਟੇ ਚੱਲਦੇ ਨੇ ਜੀ, ਰਾਤ ਦਿਨ ਚੱਲਦੇ ਨੇ।
ਕੈਪਚਰ ਹੋ ਗਈ ਵੀਡੀਓ, ਅਗਰ ਕੈਪਚਰ ਨਾ ਹੁੰਦੀ ਫਿਰ?
ਫੇਰ ਤਾਂ ਪਰਚਾ ਸੀ ਮੇਰੇ ਤੇ ਜੀ।
ਝੰਡੀਆਂ ਲਗਾਉਣ ਲੱਗੇ, ਇਹਨਾਂ ਨੇ ਗਾਲ ਕੱਢ ਕੇ ਨਾਲੇ ਝੰਡੀ ਫਾੜ ਕੇ ਲਾਈ ਹੈ। ਤੁਸੀਂ ਬਕਾਇਦਾ ਉਹ ਖੰਭੇ ਤੇ ਹਜੇ ਵੀ ਝੰਡੀ ਦਾ ਟੁਕੜਾ ਲੱਗਿਆ ਹੋਊਗਾ।
ਜੇ ਸਾਨੂੰ ਕੋਈ ਸਾਡੇ ਤੇ ਕੰਪਲੇਂਟ ਆ, ਸਾਨੂੰ ਫੋਨ ਮਾਰੋ।
ਹੂੰ
ਅਸੀਂ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਆ, ਪਾਰਟੀ ਦੇ ਨੁਮਾਇੰਦੇ ਆ, ਕੋਈ ਇਦਾਂ ਚੋਰ ਉਚੱਕੇ ਥੋੜਾ ਵੀ ਜਿਹੜੀ ਸਾਨੂੰ ਪੁਲਿਸ ਚੱਕਣ ਆਊਗੀ।
ਹੂੰ
ਤੁਸੀਂ ਆਪਣਾ ਪ੍ਰਚਾਰ ਕਰਨਾ, ਤੁਸੀਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰੋ। ਅਸੀਂ ਕਾਂਗਰਸ ਦੇ ਸਿਪਾਹੀ ਆ, ਅਸੀਂ ਕਾਂਗਰਸ ਦੇ ਕੌਂਸਲਰ ਆ, ਅਸੀਂ ਆਪਣਾ ਪ੍ਰਚਾਰ ਕਰਨਾ, ਅਸੀਂ ਆਪਣੇ ਕੀਤੇ ਹੋਏ ਕੰਮ ਦੱਸਣੇ ਆ, ਤੁਸੀਂ ਆਪਣੇ ਦੱਸੋ।
ਹੂੰ ਹੂੰ
ਤਿੰਨ ਸਾਲਾਂ 'ਚ ਕੀ ਕੀਤਾ ਦੱਸਣ ਤਾਂ ਸਹੀ ਲੋਕਾਂ ਨੂੰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਕਿ ਵਾਰਡ ਨੰਬਰ ਤੇਰਾਂ ਦੇ ਵਿੱਚ ਇੱਕ ਪਾਸੇ ਕਾਂਗਰਸ, ਇੱਕ ਪਾਸੇ ਆਮ ਆਦਮੀ ਪਾਰਟੀ ਤੇ, ਲੇਕਿਨ ਅੱਜ ਤਸਵੀਰ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ, ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਆਰੋਪ ਹੈ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ ਆਏ ਸੀ, ਉਹਨਾਂ ਨੇ ਝੰਡੀਆਂ ਲਗਾਈਆਂ, ਝੰਡੀਆਂ ਲਗਾਉਣ ਤੋਂ ਬਾਅਦ ਆਪ ਹੀ ਉਤਾਰ ਦਿੱਤੇ ਤੇ ਆਪ ਹੀ ਥਾਣੇ ਜਾ ਕੇ ਦਰਖਾਸਤ ਦਿੱਤੀ। ਲੇਕਿਨ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਘਰ ਹੈ, ਜਿੱਥੇ ਇਹਨਾਂ ਨੇ ਵਿਰੋਧ ਕੀਤਾ ਕਿ ਅਹ, ਜਿਹੜੇ ਝੰਡੇ ਜਿਹੜੀਆਂ ਹੈਗੀਆਂ ਉਹ ਨਾ ਲਗਾਈਆਂ ਜਾਣ। ਲੇਕਿਨ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਇਲੈਕਸ਼ਨ ਜਿਹੜੇ ਆ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਸਰੇਆਮ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ। ਲੇਕਿਨ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰੇ ਪਰਿਵਾਰ ਦੇ ਨਾਲ। ਕਾਂਗਰਸ ਪਾਰਟੀ 'ਚ ਹੈ ਕੀ ਹੋ ਤੁਸੀਂ ਐਜ਼?
ਮੈਂ ਪ੍ਰਧਾਨ ਹਾਂ, ਵਾਰਡ ਪ੍ਰਧਾਨ ਜੀ।
ਵਾਰਡ ਪ੍ਰਧਾਨ ਹੋ, ਕਿੰਨੇ ਸਾਲਾਂ ਤੋਂ?
ਹਾਂਜੀ, ਮੈਨੂੰ ਸਾਲ ਡੇਢ ਸਾਲ ਹੋ ਗਿਆ ਜੀ। ਮੈਂ ਪਹਿਲੇ ਵਰਕਰ ਸੀ, ਪਹਿਲੇ ਮੈਂ ਮੈਂ ਮਹੱਲੇ ਦਾ ਪ੍ਰਧਾਨ ਸੀ।
ਹਾਂ, ਮਹੱਲੇ ਤੋਂ ਬਾਹਰ ਉਹਦੇ ਮਿਲਦੇ ਗਏ।
ਮਹੱਲੇ ਤੋਂ ਬਾਅਦ ਮਹੱਲੇ ਤੋਂ ਬਾਅਦ ਹਾਂਜੀ, ਅਹੁਦੇ ਮਿਲਦੇ ਗਏ ਮੈਨੂੰ, ਮ- ਪਾਰਟੀ ਨੇ ਵਾਰਡ ਵਾਰਡ ਦਾ ਪ੍ਰਧਾਨ ਦਾ ਅਹੁਦਾ ਦਿੱਤਾ।
ਹੂੰ ਹੂੰ ਇਹ ਕਿੰਨੇ ਵਜੇ ਦੀ ਗੱਲ ਹੈਗੀ ਹੈ? ਕੀ ਹੋਇਆ ਕੀ ਸੀਗਾ?
ਇਹ ਜੀ ਸ਼ਾਮੀ ਅੱਠ ਵਜੇ ਦੀ ਗੱਲ ਹੈਗੀ, ਅਸੀਂ ਪ੍ਰਚਾਰ ਤੋਂ ਆਹ, ਪਰਸੋਂ ਦੀ ਗੱਲ ਹੈ ਜੀ।
ਕੱਲ ਪਰਸੋਂ।
ਮੈਂ ਪ੍ਰਚਾਰ ਤੋਂ ਵਾਪਸੀ ਆਇਆ, ਸ਼ਾਮੀ ਅੱਠ ਵਜੇ ਦੀ ਗੱਲ ਹੈਗੀ, ਤੇ ਝੰਡੇ ਲਾ ਰਹੇ ਸੀ ਇਹ, ਤੇ ਮੇਰੇ ਘਰ ਵੀ ਲਗਾ ਰਹੇ ਸੀ ਤੇ ਇੱਧਰ ਇੱਧਰ ਵੀ ਲਾ ਰਹੇ ਸੀ ਮੇਰੇ ਘਰ ਦੇ ਉੱਤੇ ਵੀ।
ਹੂੰ ਹੂੰ ਹੂੰ
ਤੇ ਮੈਂ ਉਹਨਾਂ ਨੂੰ ਮਨਾ ਕੀਤਾ ਵੀ ਝੰਡੇ ਨਹੀਂ ਇੱਧਰ ਲਗਾਣੇ, ਵੀ ਤੁਸੀਂ ਮੇਰਾ ਇਹ ਮੇਰਾ ਘਰ ਹੈਗਾ, ਮੈਂ ਵਾਰਡ ਪ੍ਰਧਾਨ ਹਾਂ ਕਾਂਗਰਸ ਪਾਰਟੀ ਦਾ, ਤੇ ਮੇਰੇ ਘਰ ਦੇ ਉੱਤੇ ਤੁਸੀਂ ਝੰਡੇ ਆਮ ਆਦਮੀ ਪਾਰਟੀ ਦੇ ਕਿਉਂ ਲਗਾਓਗੇ?
ਹੂੰ ਹੂੰ
ਦੇਖੋ, ਅਗਰ ਮੇਰੇ ਘਰ ਦੇ ਉੱਤੇ ਲਗਾਓਗੇ ਤਾਂ ਲੋ- ਜਨਤਾ ਤੇ ਕੀ ਅਸਰ ਆਏਗਾ ਵੀ ਵਾਰਡ ਪ੍ਰਧਾਨ ਵਿਕ ਗਿਆ, ਯਾਨੀ ਕਿ ਵਿਕ ਗਿਆ ਜਾਂ ਬਦਲ ਗਿਆ।
ਹੂੰ ਹੂੰ ਮਤਲਬ ਤੁਸੀਂ ਵਿਕੇ ਨਹੀਂ ਗਏ?
ਤੇ ਫਿਰ ਇਹਨਾਂ ਨੇ ਮੈਨੂੰ ਲਾਲਚ ਦਿੱਤਾ। ਨਹੀਂ ਨਹੀਂ, ਉਹਨਾਂ ਨੇ ਫਿਰ ਮੈਨੂੰ ਲਾਲਚ ਦਿੱਤਾ।
ਨਹੀਂ, ਤੁਸੀਂ ਵਿਕੇ ਨਹੀਂ ਗਏ?
ਨਹੀਂ ਨਹੀਂ, ਮੈਂ ਕਿਉਂ ਵਿਕਾਂਗਾ ਜੀ, ਦੱਸੋ ਮੈਨੂੰ।
ਹਾਂ
ਮੈਂ ਪਾਰਟੀ ਦਾ ਵਫਾਦਾਰ ਬੰਦਾ, ਮੈਂ ਸਿਪਾਹੀ ਹਾਂ, ਕਿੰਨੀ ਦੇਰ ਤੋਂ ਪੱਚੀ ਸਾਲ ਤੋਂ ਮੈਨੂੰ ਸੇਵਾ ਕਰਦੇ ਹੋਗੇ ਪਾਰਟੀ।
ਹੂੰ ਫਿਰ ਪਰਸੋਂ ਦਾ ਪਰਸੋਂ ਦਾ ਮਾਮਲਾ ਸੀ, ਫਿਰ ਦੋ ਦਿਨ ਬਾਅਦ ਕਿਉਂ ਹੋਏ ਅੱਗੇ?
ਦੇਖੋ ਜੀ, ਮੈਂ ਫੇਸਬੁੱਕ ਤੇ ਲਾਈਵ ਪਾਇਆ ਸੀ ਬਈ ਅਸੀਂ ਨਾ ਇਹਨਾਂ ਦੀ ਝੰਡੀਆਂ ਪਾੜੀਆਂ।
ਹੂੰ
ਇਹਨਾਂ ਨੇ ਪਹਿਲੇ ਦੂਸਰੇ ਦਿਨ ਲਾਈਵ ਹੋ ਗਏ।
ਇਹਨਾਂ ਦਰਖਾਸਤ ਦਿੱਤੀ ਹੈ ਕਿ ਝੰਡੀਆਂ ਤੁਸੀਂ ਪਾੜੀਆਂ।
ਹਾਂਜੀ, ਇਹਨਾਂ ਨੇ ਦਰਖਾਸਤ ਦੇ ਦਿੱਤੀ ਮੇਰੇ ਤੇ ਵੀ ਝੰਡੀਆਂ ਇਹਨਾਂ ਨੇ ਸਾਡੇ ਝੰਡੀਆਂ ਪਾੜੀਆਂ, ਸਾਡੇ ਬੈਨਰ ਲਾਏ, ਸਾਡੇ ਉਹ ਬੋਰਡ ਲਾਤੇ ਨੇ।
ਹਾਂ।
ਤੇ ਮੇਰੇ ਸੀਸੀਟੀਵੀ ਕੈਮਰੇ ਚੱਲਦੇ ਵੇ, ਚੌਵੀ ਘੰਟੇ ਚੱਲਦੇ ਨੇ ਜੀ, ਰਾਤ ਦਿਨ ਚੱਲਦੇ ਨੇ।
ਹੂੰ
ਤੇ ਉਸ ਤੋਂ ਸੀਸੀਟੀਵੀ ਕੈਮਰੇ ਤੇ ਤੁਸੀਂ ਚੈੱਕ ਕਰ ਸਕਦੇ ਹੋ।
ਮਤਲਬ ਕੈਪਚਰ ਹੋ ਗਈ ਵੀਡੀਓ, ਅਗਰ ਕੈਪਚਰ ਨਾ ਹੁੰਦੀ ਫਿਰ?
ਹਾਂਜੀ ਹਾਂਜੀ। ਫਿਰ ਤੇ ਪਰਚਾ ਸੀ ਮੇਰੇ ਤੇ ਜੀ।
ਝੰਡੀਆਂ ਫਾੜਨ ਦਾ?
ਝੰਡੀਆਂ ਪਾੜਨ ਦਾ, ਝੰਡੀਆਂ ਪਾੜਨ ਦਾ, ਬੈਨਰ ਪਾੜਨ ਦਾ, ਪੋਸਟਰ ਪਾੜਨ ਦਾ ਮੇਰੇ ਤੇ ਪਰਚਾ ਸੀ।
ਹੂੰ ਕਿੰਨੇ ਵਜੇ ਪੁਲਿਸ ਤੁਹਾਡੇ ਕੋਲ ਪਹੁੰਚਦੀ ਹੈ?
ਪੁਲਿਸ ਹੁਣੇ ਘੰਟਾ ਕੁ ਪਹਿਲੇ ਪਹੁੰਚੀ, ਤਿੰਨ ਚਾਰ ਕੁ ਵਜੇ ਦੇ ਕਰੀਬ।
ਗ੍ਰਿਫਤਾਰੀ ਕਰਨ ਤੁਹਾਡੀ ਕੀ ਕਹਿ ਕੇ?
ਗ੍ਰਿਫਤਾਰੀ ਕਰਨ ਆਈ ਸੀ। ਮੈਨੂੰ ਕਹਿੰਦੇ ਥਾਣੇ ਲੈ ਚਲੋ ਜੀ, ਤੁਹਾਨੂੰ ਐਸ ਐਸ ਸਾਹਿਬ ਨੂੰ ਬੁਲਾਇਆ।
ਹੂੰ
ਤੇ ਮੈਂ ਕਿਹਾ ਜੀ ਵੀ ਮੈਂ ਕੌਂਸਲ ਸਾਹਿਬ ਨੂੰ ਫੋਨ ਕੀਤਾ, ਮੈਂ ਕੌਂਸਲ ਸਾਹਿਬ ਇੱਦਾਂ ਦਾ ਕਰਕੇ ਇਹਨਾਂ ਨੇ ਜੀ ਅਹ, ਪੁਲਿਸ ਭੇਜਤੀ ਮੇਰੇ ਤੇ।
ਹੂੰ ਹੂੰ
ਤੇ ਕੌਂਸਲ ਸਾਹਿਬ ਕਹਿੰਦੇ ਦਸ ਦਸ ਮਿੰਟ ਰੁਕੋ, ਅਸੀਂ ਆ ਰਹੇ ਹਾਂ ਉੱਥੇ।
ਉੱਪਲ ਸਾਹਿਬ, ਚੋਣਾਂ ਹੋ ਰਹੀਆਂ, ਕੀ ਹੋ ਰਿਹਾ?
ਇਹ ਤੁਸੀਂ ਦੇਖ ਲਓ ਵੀ ਪਹਿਲਾਂ ਸਰਕਾਰਾਂ ਕਾਂਗਰਸ ਦੀਆਂ ਵੀ ਰਹੀਆਂ, ਅਕਾਲੀ ਦਲ ਦੀਆਂ ਵੀ ਰਹੀਆਂ, ਹੋਰ ਪਾਰਟੀਆਂ ਦੀਆਂ ਵੀ ਰਹੀਆਂ।
ਹੂੰ
ਕਦੇ ਇਦਾਂ ਦਾ ਮਾਹੌਲ, ਮੈਂ ਕਹਿੰਦਾ ਤੁਸੀਂ ਵੀ ਕਾਫੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ, ਤੇ ਇਦਾਂ ਦਾ ਮਾਹੌਲ ਮੈਂ ਨਹੀਂ ਦੇਖਿਆ ਵੀ ਜਿਹੜਾ ਵੀ ਲੋਕਾਂ ਨੂੰ ਡਰਾ ਡਰਾ ਕੇ ਉਹਨਾਂ ਦੇ ਘਰਾਂ ਤੇ ਬੈਨਰ ਲਾਏ ਜਾਣ, ਉਹਨਾਂ ਦੇ ਘਰਾਂ ਤੇ ਝੰਡੀਆਂ ਲਾਈਆਂ ਜਾਣ।
ਹੂੰ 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 ਹੂੰ
ਇਹ ਤਾਂ ਫੇਰ ਕਾਂਗਰਸ ਪਾਰਟੀ ਦੇ ਸਿਪਾਹੀ ਨੇ, ਇਹਨਾਂ ਨੇ ਦੇਖੋ ਧੱਕਾ ਕੀਤਾ।
ਲੇਕਿਨ ਇਹਨਾਂ ਨੇ ਨਹੀਂ ਨਹੀਂ ਉੱਪਲ ਸਾਹਿਬ, ਇਹਨਾਂ ਨੇ ਫਿਰ ਕਿਉਂ ਨਹੀਂ ਦਰਖਾਸਤ ਕਿਉਂ ਦਿੱਤੀ ਕਿ ਇਹ ਪਹਿਲੇ ਦਰਖਾਸਤ ਦੇ ਦਿੰਦੇ ਕਿ ਹਾਂ ਵੀ ਝੰਡੀਆਂ ਲਗਾਉਣਾ ਜੀ, ਸਾਡੇ ਕੋਲ ਇੱਕ ਵੀਡੀਓ ਹੈਗੀ ਹੈ, ਇਹ ਝੰਡੀਆਂ ਲਗਾਉਣਾ ਹੈ, ਆਪ ਹੀ ਝੰਡੀਆਂ ਪਾੜਦੀ, ਕੱਲ ਨੂੰ ਮੇਰੇ ਤੇ ਕੁਛ ਨਾ ਕੁਛ ਮੁਕੱਦਮਾ ਦਰਜ ਹੋ ਸਕਦਾ ਕਿਉਂਕਿ ਮੈਂ ਫਾੜੀਆਂ ਨਹੀਂ। ਇਹਨਾਂ ਨੂੰ ਵੀਡੀਓ ਦਿਖਾਉਣ ਦੀ ਜ਼ਰੂਰਤ ਨਹੀਂ, ਪਹਿਲੇ ਹੀ ਦਰਖਾਸਤ ਦੇ ਦਿੰਦੇ।
ਪਤਾ ਕੀ ਹੈ ਜੀ, ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ,
ਉਹ ਵੀ ਲਾਈਵ ਹੋਏ ਭਾਜੀ, ਅਸੀਂ ਵੀ ਲਾਈਵ ਹੋਏ ਨਾ।
ਹੂੰ
ਅਸੀਂ ਇਲੈਕਸ਼ਨ ਲੜਨਾ ਜਾਣਦੇ ਹਾਂ
ਅਸੀਂ ਹੋ ਗਏ।
ਹੂੰ
ਤੇ ਇਹੋ ਜਿਹੀਆਂ ਘਟੀਆ ਚਾਲਾਂ ਨਹੀਂ ਖੇਡ ਸਕਦੇ।
ਹੂੰ
ਇਹ ਤੁਸੀਂ ਦੇਖੋ ਵੀ ਇਹ ਕਿੰਨੀ ਨੀਚੇ ਦੀ ਨੀਚ ਤੇ ਸੋਚ ਘਟੀਆ ਘਟੀਆ ਵੀ ਝੰਡੀਆਂ ਲਾਉਣਾ ਹਰ ਇੱਕ ਦਾ ਅਧਿਕਾਰ ਹੈ।
ਝੰਡੀਆਂ ਦਾ ਕੰਮ। ਹਾਂ। ਹੂੰ
ਤੁਸੀਂ ਆਪਣਾ ਪ੍ਰਚਾਰ ਕਰਨਾ, ਤੁਸੀਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰੋ। ਅਸੀਂ ਕਾਂਗਰਸ ਦੇ ਸਿਪਾਹੀ ਹਾਂ, ਅਸੀਂ ਕਾਂਗਰਸ ਦੇ ਕੌਂਸਲਰ ਹਾਂ, ਅਸੀਂ ਆਪਣਾ ਪ੍ਰਚਾਰ ਕਰਨਾ, ਅਸੀਂ ਆਪਣੇ ਕੀਤੇ ਹੋਏ ਕੰਮ ਦੱਸਣੇ ਆ, ਤੁਸੀਂ ਆਪਣੇ ਦੱਸੋ।
ਹੂੰ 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 ਹੂੰ
ਤਿੰਨ ਸਾਲਾਂ 'ਚ ਕੀ ਕੀਤਾ ਦੱਸਣ ਤਾਂ ਸਹੀ ਲੋਕਾਂ ਨੂੰ, ਫੇਰ ਹੀ ਲੋਕ ਵੋਟਾਂ ਪਾਉਣਗੇ। ਐਦਾਂ ਡਰ ਕੇ ਕਿਸੇ ਨੇ ਵੋਟ ਨਹੀਂ ਪਾਉਣੀ। ਨਾ ਸਾਡੇ ਕਾਂਗਰਸ ਪਾਰਟੀ ਦੇ ਇਦਾਂ ਦੇ ਸਿਪਾਹੀ ਨੇ ਜਿਹੜੀਆਂ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰ ਜਾਂਗੇ।
ਲੇਕਿਨ ਥਾਣੇ ਜਾ ਕੇ ਤੁਹਾਨੂੰ ਜਦੋਂ ਟਾਈਮ ਦਿੱਤਾ ਸੀ, ਤੁਹਾਨੂੰ ਜਾਣਾ ਚਾਹੀਦਾ ਸੀ, ਪੁੱਛਦੇ ਸਹੀ ਕੀ ਦਰਖਾਸਤ ਦਿੱਤੀ ਕੀ ਹੈ।
ਅਸੀਂ ਕਿਹਾ ਵੀ ਸਾਨੂੰ ਦਰਖਾਸਤ ਦਿਓ।
ਹਾਂ।
ਅਖੇ ਜੀ ਐਸਐਚਓ ਸਾਹਿਬ ਨਾਲ ਗੱਲ ਹੋ ਗਈ। ਐਸਐਚਓ ਸਾਹਿਬ ਨੂੰ ਚਾਰ ਵਾਰੀ ਫੋਨ ਲਾਇਆ ਜੀ, ਪ੍ਰਾਈਵੇਟ ਨੰਬਰ ਤੇ ਵੀ ਲਾਇਆ, ਸਰਕਾਰੀ ਤੇ ਵੀ ਲਾਇਆ, ਉਹਨਾਂ ਨੇ ਸਾਡਾ ਫੋਨ ਨਹੀਂ ਪਿਕ ਕੀਤਾ।
ਹੂੰ ਹੂੰ
ਫਿਰ ਮੈਂ ਇੱਥੇ ਖੜੇ ਖੜੇ ਡਿਪਟੀ ਸਾਹਿਬ ਨੂੰ ਫੋਨ ਲਾਤਾ, ਏਸੀਪੀ ਸਾਹਿਬ ਨੂੰ।
ਹੂੰ
ਸੂ ਸਾਹਿਬ ਨਾਲ ਗੱਲ ਹੋਈ, ਉਹਨਾਂ ਨੂੰ ਮੈਂ ਦੱਸਿਆ, ਉਹ ਕਹਿੰਦੇ ਜੀ ਮੈਂ ਹੁਣੀ ਐਸਐਚਓ ਨਾਲ ਗੱਲ ਕਰਦਾ।
ਹੂੰ
ਤੇ ਦਸ ਮਿੰਟ ਉਹਨਾਂ ਦੀ ਕੋਈ ਰਿਪਲਾਈ ਨਹੀਂ ਆਈ। ਮੈਂ ਦੁਬਾਰਾ ਫੋਨ ਕਰਤਾ, ਦੁਬਾਰਾ ਫੋਨ ਕੀਤਾ, ਉਹਨਾਂ ਨੇ ਫੇਰ ਕੱਟਤਾ।
ਹੂੰ
ਫੇਰ ਐਸਐਚਓ ਸਾਹਿਬ ਨੂੰ ਕੀਤੇ, ਉਹਨਾਂ ਨੇ ਕੋਈ ਨਹੀਂ ਚੱਕਿਆ। ਐਡੀਸ਼ਨਲ ਐਸਐਚਓ ਸੁਖਵਿੰਦਰ ਸਿੰਘ, ਬਲਜੀਤ ਸਿੰਘ ਏਐਸਆਈ, ਇਹ ਸਾਨੂੰ ਸਾਡੇ ਪ੍ਰਧਾਨ ਜੀ ਨੂੰ ਲੈਣ ਵਾਸਤੇ ਆਏ ਨੇ ਜੀ।
ਹੂੰ ਅੱਛਾ।
ਤੇ ਜੇ ਸਾਨੂੰ ਕੋਈ ਸਾਡੇ ਤੇ ਕੰਪਲੇਂਟ ਆ, ਸਾਨੂੰ ਫੋਨ ਮਾਰੋ।
ਹੂੰ
ਅਸੀਂ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਆ, ਪਾਰਟੀ ਦੇ ਨੁਮਾਇੰਦੇ ਆ, ਕੋਈ ਇਦਾਂ ਚੋਰ ਚੱਕੇ ਥੋੜਾ ਵੀ ਜਿਹੜੀ ਸਾਨੂੰ ਪੁਲਿਸ ਚੱਕਣ ਆਊਗੀ।
ਹੂੰ
ਸਾਨੂੰ ਫੋਨ ਮਾਰੋ, ਅਸੀਂ ਆਪਣੇ ਆਪ ਹੀ ਪਹੁੰਚ ਜਾਂਦੇ।
ਹੂੰ ਤੁਸੀਂ
ਜੇ ਤਾਂ ਅਸੀਂ ਕੋਈ ਗਲਤੀ ਕੀਤੀ ਹੋਊਗੀ ਫਿਰ ਤਾਂ ਸਾਨੂੰ ਡਰ ਹੋਊਗਾ।
ਚਾਰ ਕੈਮਰੇ ਲੱਗੇ ਨੇ ਜੀ, ਸਾਡੇ ਆਪਣੇ ਵੀ ਲੱਗੇ ਨੇ, ਸਾਹਮਣੇ ਰਾਜਕੁਮਾਰ ਜੀ ਦੇ ਵੀ ਲੱਗੇ ਨੇ। ਤੇ ਦੇਖ ਲੈਣ ਆ ਕੇ। ਅਖੇ ਜੀ ਤੁਸੀਂ ਥਾਣੇ ਚੱਲੋ। ਮੈਂ ਕਿਹਾ ਜੀ ਕਿਉਂ ਚੱਲੀਏ, ਸਾਨੂੰ ਦੱਸੋ ਤਾਂ ਅਸੀਂ ਕਾਰਨ।
ਮਤਲਬ ਮਤਲਬ ਇਹ ਇਹ ਵੋਟ ਦੀ ਰਾਜਨੀਤੀ ਚੱਲ ਰਹੀ ਹੈ ਕਿ ਝੰਡਿਆਂ ਦੀ ਰਾਜਨੀਤੀ ਚੱਲ ਰਹੀ ਹੈ ਕਿ ਦਬਾਅ ਦੀ ਰਾਜਨੀਤੀ ਚੱਲ ਰਹੀ ਹੈ? ਕਿਉਂਕਿ ਕਾਂਗਰਸ ਨੇ ਵੀ ਆਪਣੇ ਸਮੇਂ ਧੱਕਾ ਕੀਤਾ ਹੋਊਗਾ, ਜੋ ਇਹ ਨਵੀਂ ਸਰਕਾਰ ਆਈ ਹੈ ਇਹਨੇ ਧੱਕਾ ਕੀਤਾ, ਸ਼੍ਰੋਮਣੀ ਕਹਿੰਦਾ ਧੱਕਾ ਕਰਦੀ ਆਈ ਸੀਗੀ।
ਇਹ ਬਿਲਕੁਲ ਕਾਂਗਰਸ ਪਾਰਟੀ ਦੀ ਇਹ ਨੀਤੀ ਨਹੀਂ ਹੈਗੀ ਜੀ।
ਹੂੰ
ਕਾਂਗਰਸ ਪਾਰਟੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਹੈ, ਕੰਮ ਕਰਦੀ ਹੈ, ਲੋਕਾਂ ਦੇ ਨਾਲ ਦੁੱਖ ਸੁੱਖ 'ਚ ਖੜਦੀ ਹੈ। ਇਸ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪੈਂਦੀਆਂ ਨੇ। ਐਦਾਂ ਦੀ ਘਟੀਆ ਰਾਜਨੀਤੀ ਨਾ ਅੱਜ ਤੱਕ ਕਾਂਗਰਸ ਨੇ ਕੀਤੀ ਹੈ। ਤੁਸੀਂ ਇਤਿਹਾਸ ਰਿਕਾਰਡ ਚੈੱਕ ਕਰਕੇ ਦੇਖ ਲਓ ਵੀ ਕਦੇ ਵੀ ਕਿਤੇ ਨਾ ਇਦਾਂ ਹੋਇਆ ਹੋਵੇ।
ਹੂੰ ਤੁਸੀਂ ਵੋਟ ਪਾਣੀ ਕਿਹਨੂੰ ਵੈਸੇ? ਵੈਸੇ ਗੱਲ ਐਗਜ਼ਾਮਪਲ ਲੈ ਰਹੇ ਹਾਂ, ਕਿਹਨੂੰ ਪਾਣੀ, ਕਿਹਨੂੰ ਪਸੰਦ ਕਰਦੇ ਹੋ
ਅਸੀਂ ਨਾਲ ਆ ਜੀ ਉੱਪਲ ਸਾਹਿਬ ਦੇ, ਬਿਲਕੁਲ ਉੱਪਲ ਨਾਥ ਸਾਹਿਬ ਨਾਲ।
ਤੁਸੀਂ? ਉੱਪਲ ਸਾਹਿਬ ਦੇ ਨਾਲ ਹੋ?
ਬਿਲਕੁਲ।
ਚਲੋ, ਤੁਸੀਂ ਘਰੇ ਸੀਗੇ?
ਹਾਂਜੀ, ਮੈਂ ਇਹਨਾਂ ਦੀ ਅਹ, ਹਾਂਜੀ, ਘਰੇ ਸੀ ਰਾਤ ਮੈਂ।
ਨਹੀਂ ਨਹੀਂ ਘਰੇ ਸੀਗੇ ਜਦੋਂ ਇਹ ਸਾਰਾ ਕੁਝ ਹੋਇਆ?
ਹਾਂਜੀ, ਮੈਂ ਇਸ ਮੈਂ ਤਾਂ ਪਹਿਲਾਂ ਦੇਖਿਆ ਉਹ ਮੁੰਡੇ ਪੰਜ ਚਾਰ ਆਏ, ਮੈਂ ਕੈਮਰੇ 'ਚ ਪਹਿਲਾਂ ਅੰਦਰ ਬੈਠੇ ਦੇਖਦੀ ਪਈ ਸੀ। ਮੁੰਡੇ ਚਾਰ ਪੰਜ ਆਏ, ਸਾਡੇ ਗੱਡੀ ਖੜੀ ਸੀ, ਗੱਡੀ 'ਚ ਵੜੇ, ਬਾਹਰ ਨਿਕਲੇ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਮੈਂ ਬਾਹਰ ਦੇ ਜਦੋਂ ਨਿਕਲ ਕੇ ਆਈ ਤਾਂ ਸਾਡੇ ਘਰ ਵਾਲੇ ਨਾਲ ਬਹਿਸਦੇ ਪਏ ਸੀ। ਇਹਨਾਂ ਨੇ ਇੰਨੀ ਗੱਲ ਕਹੀ ਕਿ ਇਹ ਝੰਡੀਆਂ ਇੱਥੇ ਨਾ ਲਾਓ, ਮੈਂ ਵਾਰਡ ਪ੍ਰਧਾਨ ਆ ਕਾਂਗਰਸ ਦਾ, ਤੁਸੀਂ ਇੱਥੇ ਨਾ ਥੋੜੇ ਤੁਸੀਂ ਅੱਗੇ ਕਰਕੇ ਲਾ।
ਅੱਛਾ। ਹੂੰ ਹੂੰ ਇਹ ਤਾਂ ਹੱਕ ਹੈ ਯਾਰ, ਕਿਸੇ ਦੇ ਘਰ ਦੇ ਬਾਹਰ ਕਿਤੇ ਜ਼ਬਰਦਸਤੀ ਥੋੜੀ ਨਾ ਹੋ ਜੂਗੀ ਕੋਈ ਬੋਰਡ ਲਾ ਦੇਗਾ ਯਾਰ।
ਹਾਂ ਹਾਂਜੀ, ਅਸੀਂ ਇਹੀ ਕਿਹਾ ਵੀ ਅੱਗੇ ਥੋੜੇ ਲਗਾ ਲਓ।
ਹੂੰ
ਉਹਨਾਂ ਦਾ ਪਹਿਲਾਂ ਤਾਂ ਬੇਟਾ ਬਹਿਸ ਕਰਨ ਲੱਗ ਗਿਆ, ਕਹਿੰਦਾ ਗਲੀ ਸਰਕਾਰੀ ਹੈ, ਤੁਹਾਡੇ ਪਿਓ ਦੀ ਨਹੀਂ ਹੈਗੀ।
ਹੂੰ
ਇਹਨੇ ਇੰਨੀ ਗੱਲ ਬੱਚੇ ਨੇ ਬੋਲੀ ਉਹਨਾਂ ਦੇ ਨੇ। ਹਾਂ, ਉਹ ਹੈ ਪੰਦਰਾਂ ਸੋਲਾਂ ਸਾਲ ਦਾ ਬੱਚਾ ਹੈ ਉਹਨਾਂ ਦਾ। ਉਹ ਕਹਿੰਦਾ, ਹਾਂਜੀ, ਪ੍ਰਿੰਸੀਪਲ ਮੈਡਮ ਦਾ ਮੁੰਡਾ ਉਹ ਬੋਲਿਆ, ਕਹਿੰਦਾ ਤੁਹਾਡੀ ਗਲੀ ਸਰਕਾਰੀ ਹੈ, ਤੁਹਾਡੀ ਗਲੀ ਨਹੀਂ ਹੈਗੀ ਹੈ।
ਉਮੀਦਵਾਰ ਦੇ ਆਪ ਆਦਮੀ ਉਮੀਦਵਾਰ। ਅੱਛਾ,
ਫਿਰ ਉਹਨੇ, ਹਾਂਜੀ, ਘਰ ਸਾਡਾ ਸੀ ਨਾ ਦਰਵਾਜ਼ੇ।
ਘਰ ਤਾਂ ਤੁਹਾਡੇ ਆ। ਹੂੰ
ਅਸੀਂ ਇਹ ਵੀ ਕਿਹਾ, ਮੈਂ ਕਿਹਾ ਸਾਡਾ ਹੀ ਪਲਾਟ ਹੈ ਸਾਰਾ ਗਲੀ ਦੇ ਵਿੱਚ, ਸਾਡਾ ਘਰ ਹੈ, ਸਾਡੇ ਉਹ ਤੋਂ ਸ਼ੁਰੂ ਹੁੰਦਾ ਜੀ ਪਿੱਛੇ ਤੱਕ ਸਾਡਾ ਹੀ ਘਰ ਹੈ ਸਾਰਾ।
ਹੂੰ ਹੂੰ ਹੂੰ
ਸਾਡੇ ਚਾਰ ਭਰਾ ਨੇ, ਚਾਰ ਭਰਾਵਾਂ ਦਾ ਸਾਡਾ ਪਲਾਟ, ਕਿਸੇ ਦਾ ਇਹਦੇ ਵਿੱਚ ਹੋਰ ਘਰ ਹੈ ਨਹੀਂ।
ਹੂੰ
ਅਸੀਂ ਕਿਹਾ ਸਾਡੇ ਦਰਵਾਜ਼ੇ ਅੱਗੇ ਨਾ ਲਾ, ਥੋੜੀ ਅੱਗੇ ਲਗਾ ਲਓ ਜਾ ਕੇ। ਅਸੀਂ ਇੰਨੀ ਗੱਲ ਕਹੀ।
ਹੂੰ ਸਹੀ ਗੱਲ ਕੀਤੀ।
ਹਾਂਜੀ, ਅਸੀਂ ਕਿਹਾ ਅੱਗੇ ਲਗਾ ਲਓ ਜਾ ਕੇ। ਤਾਂ ਫਿਰ ਉਹ ਆਏ, ਉਹਨਾਂ ਨੇ ਆਪਣੇ ਪਾਪਾ ਨੂੰ ਫੋਨ ਕੀਤਾ, ਉਹਨਾਂ ਦੇ ਪਾਪਾ ਆਏ, ਉਹਨਾਂ ਨੇ ਆਪ ਹੀ ਝੰਡੀਆਂ ਉਤਾਰਤੀਆਂ।
ਨਾਲ ਮੁੰਡੇ ਬੁਲਾਏ,
ਅੱਛਾ।
ਅੱਛਾ, ਉਹਨਾਂ ਮੁੰ- ਉਹ ਲੱਕੀ ਨਾਲ ਤੇ ਭਾਜੀ ਜਿਹੜੇ, ਉਹਨਾਂ ਨੇ ਆਪ ਹੀ ਉਤਾਰਤੀਆਂ ਝੰਡੀਆਂ ਲਾ ਕੇ। ਤਾਂ ਫਿਰ ਦੂਜੇ ਦਿਨ ਸਵੇਰੇ ਆਏ ਮੈਡਮ, ਮੁੰਡੇ ਵੀ ਸੀ ਨਾਲ ਦੋ ਤਿੰਨ, ਉਹਨਾਂ ਨੇ ਵੀ ਉਤਾਰੀਆਂ। ਸਵੇਰੇ ਮੈਡਮ ਆਏ, ਮੈਡਮ ਆਏ ਤਾਂ ਲੱਕੀ ਭਾਜੀ ਆਪ ਵੀ ਆਏ, ਕਹਿੰਦੇ ਬੋਰਡ ਕਿੱਥੇ? ਇੱਥੇ ਪਹਿਲਾਂ ਤਾਂ ਬਦਤਮੀਜ਼ੀ ਨਾਲ ਬੋਲਿਆ, ਇੱਥੇ ਬੋਰਡ ਲਾਇਆ ਸੀ, ਕਿੱਧਰ ਗਿਆ ਬੋਰਡ?
ਹੂੰ ਹੂੰ
ਤਾਂ ਇਹ ਰਾਜੂ ਭਾਜੀ ਸਾਡੇ ਗੁਆਂਢੀ ਕਹਿੰਦੇ ਵੀ ਜਿਨ੍ਹਾਂ ਦੇ ਬੋਰਡ ਲਗਾਇਆ ਹੋਇਆ ਸੀ ਉਹ ਵੀ ਜ਼ਬਰਦਸਤੀ ਲਗਾਇਆ, ਉਹ ਵੀ ਲਗਾਉਣਾ ਨਹੀਂ ਚਾਹੁੰਦੇ ਸੀ। ਤਾਂ ਇਹ ਲੱਕੀ ਇਹਨਾਂ ਨੇ ਕ- ਜਿਨ੍ਹਾਂ ਦੇ ਬੋਰਡ ਲਗਾਇਆ ਹੋਇਆ ਸੀ ਉਹ ਉਹਨਾਂ ਨੂੰ ਪੁੱਛਦੇ ਬੋਰਡ ਕਿੱਥੇ, ਉਹ ਕਹਿੰਦੀ ਭਾਜੀ ਬੋਰਡ ਮਾੜਾ ਅਟਕਿਆ ਹੋਇਆ ਸੀ। ਉਹ ਕਹਿੰਦੇ ਮਾੜਾ ਜਿਹਾ ਬੋਰਡ ਅਟਕਿਆ ਹੋਇਆ ਸੀ, ਅਸੀਂ ਬੋਰਡ ਲਾ ਕੇ ਤੁਹਾਡਾ ਕੋਠੇ ਤੇ ਰੱਖ ਦਿੱਤਾ ਹੋਇਆ ਹੈ।
ਤਾਜੀ ਤੁਹਾਡੀ ਰਾਜੀਨਾਮੇ ਨਾਲ ਲੱਗਾ ਬੋਰਡ ਜਿਹੜਾ ਲੱਗਾ?
ਨਹੀਂ ਜੀ, ਪਰਮਿਸ਼ਨ ਨਹੀਂ ਲਈ, ਹਸਬੰਡ ਘਰ ਨਹੀਂ ਸੀ ਹੈਗੇ ਸਾਡੇ।
ਨਹੀਂ, ਤੁਹਾਡੇ ਕੋਲ ਪੁੱਛਿਆ?
ਨਹੀਂ ਨਹੀਂ, ਕੁਛ ਨਹੀਂ ਪੁੱਛਿਆ, ਬਸ ਇੰਨੀ ਗੱਲ ਕਹੀ ਹੈ, ਉਹੀ ਘਰ ਆ ਜਿੱਥੇ ਜਿਹੜਾ ਪਿਛਲੇ ਸਾਲ ਕਾਂਡ ਹੋਇਆ ਸੀ, ਆਪਣਾ ਹੀ ਪਰਿਵਾਰ ਆ ਜੀ, ਲਾ ਦੋ ਲਾ ਦੋ ਬੋਰਡ ਇੱਥੇ ਹੀ ਲਾ ਦੋ।
ਕੀ ਕਾਂਡ ਕੀ ਹੋ ਗਿਆ ਪਿਛਲੇ ਸਾਲ?
ਤੇ ਪਿਛਲੇ ਸਾਡਾ ਮਕਾਨ ਤੇ ਮਤਲਬ ਹਮਲਾ ਹੋਇਆ ਸੀਗਾ।
ਪਿਛਲੇ ਸਾਲ ਸਾਡੇ ਹਮਲਾ ਹੋਇਆ ਸੀ, ਉਦੋਂ ਵੀ ਸਾਥ ਦੱਸਦੇ ਕਿਹਨੂੰ ਦਿੱ- ਕਿਹਨੇ ਦਿੱਤਾ ਸਾਥ ਉਦੋਂ ਦੱਸ।
ਤੇ ਮਤਲਬ ਤੁਸੀਂ ਦੇਖ ਲਓ ਸਾਡਾ ਨਾ ਉਸ ਟਾਈਮ ਸਾਡਾ ਸਾਥ ਉਸ ਟਾਈਮ ਉੱਪਲ ਭਾਜੀ ਨੇ ਤੇ ਅਰਜਨ ਭਾਜੀ ਨੇ ਸਾਥ ਦਿੱਤਾ ਸਾਰਾ ਸਾਡਾ। ਤੇ ਅਸੀਂ
ਮਤਲਬ ਇਹ ਗਲੀ ਕਾਂਗਰਸੀਆਂ ਦੀ ਗਲੀ ਹੈ।
ਹਾਂਜੀ।
ਹਾਂਜੀ, ਦੇਖੋ ਜੀ, ਜ਼ਬਰਦਸਤੀ ਨਹੀਂ ਕੋਈ ਕਿਸੇ ਨਾਲ ਕਰ ਸਕਦਾ, ਮਤਦਾਨ ਆ ਤੁਹਾਡਾ ਆਪਣਾ।
ਹਾਂ ਹੂੰ
ਪਰ ਰਾ- ਫਿਰ ਨਾ ਮੇਰੇ ਬੇਟੇ ਨੇ ਰਾਤ ਨੂੰ ਥੋੜਾ ਮਤਲਬ ਕਿ ਗੁੱਸੇ ਨਾਲ ਬੋਰਡ ਉਤਾਰਿਆ। ਹੁਣ ਮੈਂ ਕਹਿੰਦੀ ਸੱਚਾਈ ਦੇ ਉਤਾਰਿਆ ਸੀ ਬੋਰਡ ਅਸੀਂ।
ਹੂੰ
ਇਹ ਸਵੇਰੇ ਆਏ ਨੇ, ਇਹ ਸਵੇਰੇ ਦੇਖ ਕੇ ਇਹਨਾਂ ਦਾ ਲੜਕਾ ਕੋਈ ਦੇਖ ਗਿਆ ਕਿ ਬੋਰਡ ਉਤਰਿਆ ਹੋਇਆ। ਉਹ ਆ ਕੇ ਕਹਿੰਦੇ ਬੋਰਡ ਕਿੰਨੇ ਉਤਾਰਿਆ?
ਹੂੰ
ਅਸੀਂ ਕਿਹਾ ਜੀ ਲਟਕ ਗਿਆ ਸੀ, ਅਸੀਂ ਪਿੱਛੇ ਰੱਖਤਾ, ਸੇਫਟੀ ਨਾਲ ਪਿਆ, ਤੁਸੀਂ ਲਗਾ ਲਓ।
ਹੂੰ
ਉਸ ਤੋਂ ਬਾਅਦ ਜਸਟ ਦਸ ਮਿੰਟ ਬਾਅਦ ਆ ਕੇ ਉਹਨਾਂ ਦਾ ਬੇਟਾ ਲੜਕਾ ਆਇਆ, ਕਹਿੰਦਾ ਦੁਬਾਰਾ ਲਗਾ ਦਈਏ। ਮੈਂ ਕੁਛ ਨਹੀਂ ਬੋਲੀ, ਫਿਰ ਵੀ ਨਹੀਂ ਪੁੱਛਿਆ ਸਾਨੂੰ, ਬੋਰਡ ਲੱਗ ਗਿਆ।
ਹੂੰ
ਫਿਰ ਇੰਦੂ ਮੈਡਮ ਨੇ ਜਦੋਂ ਇੰਟਰਵਿਊ ਦਿੱਤੀ, ਉਹ ਮੈਨੂੰ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਮੈਡਮ ਇੰਨਾ ਇਸ਼ੂ ਨਾ ਬਣਾਓ, ਕੋਈ ਐਡੀ ਗੱਲ ਨਹੀਂ ਹੈਗੀ, ਬੋਰਡ ਇਹਨਾਂ ਨੇ ਨਹੀਂ ਉਤਾਰਿਆ। ਤੇ ਕਹਿੰਦੇ ਹੁਣ ਲਗਾ ਸਕਦੇ ਆ? ਮੈਂ ਕਿਹਾ ਜੀ ਲਗਾ ਦਿਓ।
ਬਸ ਇੰਨੀ ਗੱਲ ਹੋਈ ਹੈ। ਉਸ ਤੋਂ ਬਾਅਦ ਹੁਣ ਅੱਜ ਇਹਨਾਂ ਨੇ ਏਦਾਂ ਪੁਲਿਸ ਭੇਜ ਦਿੱਤੀ। ਦੇਖੋ, ਅੱਛੀ ਗੱਲ ਨਹੀਂ ਨਾ ਹੈਗੀ।
ਲੇਕਿਨ ਤੁਹਾਨੂੰ ਦੱਸ ਦਈਏ, ਚੋਣਾਂ ਹੋ ਰਹੀਆਂ, ਚੋਣ ਦੇ ਵਿੱਚ ਝੰਡੀਆਂ ਜਿੱਥੇ ਮਰਜ਼ੀ ਲਾਓ, ਡੰਡੇ ਜਿੱਥੇ ਮਰਜ਼ੀ ਲਾਓ, ਲੇਕਿਨ ਜਿਹੜੇ ਪਰਿਵਾਰ ਦੀ ਸਹਿਮਤੀ ਹੋ ਗਈ ਉੱਥੇ ਤੁਸੀਂ ਡੰਡੇ ਦੇ ਝੰਡੇ ਲਗਾ ਸਕਦੇ ਹੋ, ਬੈਨਰ ਲਗਾ ਸਕਦੇ ਹੋ। ਲੇਕਿਨ ਇਹ ਪਰਿਵਾਰ ਕਹਿ ਰਿਹਾ ਕਿ ਅਸੀਂ ਕਾਂਗਰਸੀ ਹਾਂ। ਚਲੋ ਕਾਂਗਰਸੀ ਹੋਣਗੇ, ਚਾਹੇ ਅਕਾਲੀ ਹੋਣਗੇ, ਚਾਹੇ ਬਸਪਾ ਵਾਲੇ ਹੋਣਗੇ ਜਾਂ ਬੀਜੇਪੀ ਵਾਲੇ ਹੋਣਗੇ, ਜਿਹੜਾ ਇਹ ਪਰਿਵਾਰ ਜਿੰਨਾ ਪਾਰਟੀ ਨਾਲ ਚੱਲਦਾ ਆ ਰਿਹਾ ਉਹ ਪਾਰਟੀ ਨਾਲ ਚੱਲਦਾ ਹੀ ਜਾਂਦਾ ਆਊਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਥੇ ਵਿਵਾਦ ਕੀ ਪੈ ਗਿਆ। ਵਿਵਾਦ ਆ ਪੈ ਗਿਆ ਕਿ ਜਦੋਂ ਉਹਨਾਂ ਨੇ ਝੰਡੇ ਤੇ ਡੰਡੇ ਲਗਾਏ ਤਾਂ ਉਸ ਤੋਂ ਬਾਅਦ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਆਪ ਹੀ ਉਤਾਰਤੇ, ਲੇਕਿਨ ਉਸ ਤੋਂ ਬਾਅਦ ਪੁਲਿਸ ਭੇਜ ਦਿੱਤੀ। ਲੇਕਿਨ ਇਹ ਮਾਮਲਾ ਆ ਜਾਂਦਾ ਕਿ ਚੋਣ ਕਮਿਸ਼ਨ ਹੁਣ ਕਿੱਥੇ ਹੈ, ਕਿ ਚੋਣ ਕਮਿਸ਼ਨ ਇਸ ਚੀਜ਼ ਦੇ ਉੱਤੇ ਆਊਗਾ ਕਿ ਨਹੀਂ ਆਊਗਾ?
ਮੈਂ ਬੇਨਤੀ ਕਰਨੀ ਚਾਹੁੰਦਾ ਚੋਣ ਕਮਿਸ਼ਨਰ ਸਾਹਿਬ ਨੂੰ ਵੀ ਤੇ ਐਸਐਚਓ ਟਿੱਬਾ ਵੀ, ਏਸੀਪੀ ਸਾਹਿਬ ਈਸਟ, ਏਡੀਸੀਪੀ ਚਾਰ ਤੇ ਕਮਿਸ਼ਨਰ ਸਾਹਿਬ ਨੂੰ ਵੀ ਸਾਡੇ ਇਲਾਕੇ ਦਾ ਲਾ ਐਂਡ ਆਰਡਰ ਤੁਸੀਂ ਮੇਨਟੇਨ ਕਰਨਾ, ਤੁਸੀਂ ਦੇਖਣਾ ਵੀ ਇੱਥੇ ਗੁੰਡਾਗਰਦੀ ਕਿੱਦਾਂ ਰੋਕਣੀ ਹੈ।
ਹੂੰ। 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 ਹੂੰ।
ਇਹ ਤਾਂ ਹਜੇ ਬਣੇ ਨਹੀਂ। ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਇਹ ਦੇਖੋ, ਹਜੇ ਇਹ ਬਣੇ ਨਹੀਂ ਕੌਂਸਲਰ, ਜੇ ਬਣ ਗਏ ਫਿਰ ਦੇਖੋ ਕੀ ਹਾਲ ਹੋਣਾ।
ਹੂੰ।
ਹਜੇ ਤਾਂ ਇਹ ਇਲੈਕਸ਼ਨਾਂ ਦੇ ਵਿੱਚ ਖੜੇ ਆ, ਤੁਸੀਂ ਪਿਆਰ ਦੇਣਾ ਕਿ ਨਹੀਂ ਦੇਣਾ ਇਹ ਅਸੀਂ ਨਹੀਂ ਕੁਝ ਵੀ ਕਹਿ ਸਕਦੇ, ਪਰ ਜੇ ਇਹ ਬਣ ਗਏ ਤਾਂ ਲੋਕਾਂ ਦਾ ਕੀ ਹਾਲਾਤ ਕਰਨਗੇ।
ਹੂੰ। ਹੂੰ।
ਹਜੇ ਤਾਂ ਬਣੇ ਨਹੀਂ। ਇਹ ਇੰਨਾ ਇੰਨਾ ਗੁੰਡਾਗਰਦੀ।
ਬਿਲਕੁਲ, ਤੁਹਾਨੂੰ ਦੱਸ ਦਈਏ ਤਸਵੀਰ ਦਿਖਾ, ਲੇਕਿਨ ਤਸਵੀਰ ਜੋ ਦੇਖ ਰਹੇ ਹੋ ਵਾਰਡ ਨੰਬਰ ਤੇਰਾਂ ਦੀ ਹੈ। ਹੁਣ ਦੇਖਦੇ ਹਾਂ ਕਿ ਦੂਜਾ ਧਿਰ ਦੇ ਵਿੱਚ ਕੀ ਕਹਿੰਦਾ ਵਾ, ਕਿਉਂ ਬੋਰਡ ਉਤਾਰੇ, ਤੇ ਇੱਕ ਵੀਡੀਓ ਜਿਹੜੀ ਹੈ ਸੱਚ ਦੇ ਆਧਾਰ ਦੇ ਉੱਤੇ ਇਹਨਾਂ ਨੇ ਦਿਖਾਈ ਹੈ ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਆਪ ਹੀ ਝੰਡੇ ਲਾਏ, ਉਹਨਾਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਝੰਡੇ ਆਪ ਹੀ ਉਤਾਰੇ ਤੇ ਸਾਡੇ ਖਿਲਾਫ ਦਰਖਾਸਤ ਦਿੱਤੀ। ਕੀ ਮਾਮਲਾ ਕੀ ਹੋਇਆ? ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਾਂਗਰਸੀਆਂ ਵੱਲੋਂ ਕਿ ਇੱਥੇ ਬੋਰਡ ਜਿਹੜਾ ਪ੍ਰਧਾਨ ਦੇ ਬਾਹਰ ਲਾਇਆ ਸੀ ਉਹਨੂੰ ਉਤਾਰਿਆ ਗਿਆ ਤੇ ਆਪ ਹੀ ਸਾਡੇ ਖਿਲਾਫ ਦਰਖਾਸਤ ਦਿੱਤੀ।
ਅਗਰ ਆਪ ਉਤਾਰਿਆ ਹੁੰਦਾ ਨਾ ਤਾਂ ਅਸੀਂ ਇੰਨੇ ਵਿਹਲੇ ਆ ਜੀ ਵੀ ਛੇ ਦਿਨ ਦੇ ਅੰਦਰ ਅੰਦਰ ਵੀ ਅਸੀਂ ਕੈਂਪੇਨ ਵੀ ਕਰੀਏ, ਅਸੀਂ ਬੋਰਡ ਲਵਾਈਏ ਵੀ ਤੇ ਅਸੀਂ ਲਹਾ ਵੀ ਲਈਏ।
ਲੇਕਿਨ ਇਹਨਾਂ ਕੋਲ ਜਿਹੜੀ ਵੀਡੀਓ ਹੈ ਮੈਡਮ ਇੰਦਰ ਜੀ, ਉਹ ਵੀਡੀਓ 'ਚ ਕਹਿ ਰਹੇ ਕਿ ਉਹ ਤੁਹਾਡੇ ਬੰਦੇ ਨੇ ਸਾਰੇ ਜਿਹੜੇ ਲਗਾ ਵੀ ਰਹੇ, ਉਤਾਰ ਵੀ ਰਹੇ ਨੇ।
ਕਿ ਨਹੀਂ ਉਤਾਰਨ ਵਾਲਾ ਜੇ ਸਾਡੇ ਬੰਦੇ ਹੁੰਦੇ ਤਾਂ ਸਾਨੂੰ ਲਾਈਵ ਹੋਣ ਦੀ ਕੀ ਲੋੜ ਸੀ?
ਹੂੰ।
ਈਵਨ ਜਿਸ ਦਿਨ ਮੀਟਿੰਗ ਸੀ ਐਮਐਲਏ ਸਾਹਿਬ ਦੀ, ਉਸ ਦਿਨ ਮੇਰਾ ਬੇਟਾ ਸੀ ਨਾਲ ਨਾਲ ਆ ਵੀਰ ਜੀ ਸੀ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ।
ਜੀ।
ਝੰਡੀਆਂ ਲਗਾਉਣ ਲੱਗੇ, ਇਹਨਾਂ ਨੇ ਗਾਲ ਕੱਢ ਕੇ ਨਾਲੇ ਝੰਡੀ ਫਾੜ ਕੇ ਲਾਈ ਹੈ।
ਜੀ।
ਤੁਸੀਂ ਬਕਾਇਦਾ ਉਹ ਖੰਭੇ ਤੇ ਹਜੇ ਵੀ ਝੰਡੀ ਦਾ ਟੁਕੜਾ ਲੱਗਿਆ ਹੋਊਗਾ, ਉਹਨੂੰ ਉਤਾਰ ਕੇ ਸਿੱਟਿਆ ਥੱਲੇ ਔਰ ਉੱਥੇ ਕਿੰਨੇ ਜਾਣੇ ਇਕੱਠੇ ਹੋ ਗਏ ਨੇ।
ਜੀ।
ਫਿਰ ਇਹਨਾਂ ਨੂੰ ਮਨਾ ਕੀਤਾ ਕਿ ਵੀ ਤੂੰ ਕੁਝ ਬੋਲਣਾ, ਫਿਰ ਮੇਰੇ ਬੇਟੇ ਨੂੰ ਕਿਹਾ ਗਿਆ ਵੀ ਤੂੰ ਇੱਥੇ ਨਾ ਲਗਾ, ਐਵੇਂ ਕਲੇਸ਼ ਦਾ ਘਰ। ਅਸੀਂ ਚੁੱਪ ਕਰਕੇ ਉੱਥੋਂ ਨਹੀਂ ਕੁਝ ਵੀ ਕੀਤਾ, ਚਲੇ ਗਏ ਅੱਗੇ। ਅਗਲੇ ਦਿਨ ਫਿਰ ਇੱਥੇ ਇਹਨਾਂ ਨੇ ਇੱਕ ਮਿੰਟ, ਫਿਰ ਜੀ ਅਸੀਂ ਬੋਰਡ ਲਗਾਇਆ, ਬੋਰਡ ਲੱਗਿਆ ਹੋਇਆ ਸੀਗਾ, ਉਸ ਤੋਂ ਬਾਅਦ ਬੋਰਡ ਗਾਇਬ ਕਰ ਦਿੱਤਾ ਜੀ।
ਤੁਸੀਂ ਮੈਡਮ ਤੁਸੀਂ ਇੱਕ ਵੀਡੀਓ ਦੇਖੀ? ਹਾਂਜੀ। ਜੀ। ਜੀ। ਲੇਕਿਨ ਤੁਸੀਂ ਵੀਡੀਓ ਦੇ ਨਹੀਂ, ਤੁਸੀਂ ਵੀਡੀਓ ਦੇਖੀ ਹੈ ਜਿਹਦੇ ਵਿੱਚ ਇਹ ਬੰਦੇ ਤੁਹਾਡੇ ਆ, ਇਹਨਾਂ ਦਾ ਆਰੋਪ ਹੈਗਾ ਕਿ ਇਹ ਬੰਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਸੀਗੇ।
ਕਾਇਦਾ ਤੁਸੀਂ ਚੈੱਕ ਕਰੋ। ਨਹੀਂ ਜੀ ਨਹੀਂ, ਬਿਲਕੁਲ ਗਲਤ ਕਹਿ ਰਹੇ। ਕੋਈ ਆਮ ਆਦਮੀ ਪਾਰਟੀ ਵਾਲਾ ਬੰਦਾ ਨਹੀਂ ਜਿਹਨੇ ਤਾਰਿਆ ਹੋਵੇ। ਜੇ ਤਾਰਿਆ ਹੁੰਦਾ ਤਾਂ ਸਾਨੂੰ ਕੀ ਜ਼ਰੂਰਤ ਸੀ ਉੱਥੇ ਜਾਣ ਦੀ ਜੀ?
ਲ- ਲੇਕਿਨ ਇਹ
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ, ਜਦੋਂ ਝੰਡੀਆਂ ਲਗਾਉਣ ਲੱਗੇ ਰਾਤ ਨੂੰ ਐਮਐਲਏ ਸਾਹਿਬ ਦੀ ਮੀਟਿੰਗ ਸੀ, ਇਹਨਾਂ ਨੇ ਗਾਲਾਂ ਕੱਢੀਆਂ, ਇਹਨਾਂ ਨੇ ਝੰਡੀਆਂ ਫਾੜੀਆਂ ਕਿ ਨਹੀਂ ਫਾੜੀਆਂ? ਤੁਸੀਂ ਉਹਦੀ ਵੀਡੀਓ ਹੁਣੇ ਕਢਵਾ ਲਓ, ਤੁਹਾਨੂੰ ਸਾਰਾ ਕੁਝ ਸਾਬਿਤ ਹੋ ਜਾਏਗਾ ਜੀ ਉਸ ਟਾਈਮ ਦੀ।
ਲੇਕਿਨ ਫਿਰ ਇਹਨਾਂ ਨੇ ਜਿਹੜੀ ਵੀਡੀਓ ਜਿਹੜੀ ਵੀਡੀਓ ਇਹਨਾਂ ਨੇ ਮੀਡੀਆ ਨੂੰ ਪ੍ਰੋਵਾਈਡ ਕੀਤੀ ਹੈ, ਉਹ ਛੋਟੀ ਜਿਹੀ ਕੀਤੀ ਹੈ, ਪੂਰਾ ਕਲਿੱਪ ਹੋਰ ਕੁਝ ਬੋਲਦਾ ਹੈ।
ਬਿਲਕੁਲ ਜੀ, ਤੁਸੀਂ ਚੈੱਕ ਕਰੋ। ਜ਼ਰੂਰੀ ਥੋੜੀ ਹੈ ਜੋ ਥੋੜਾ ਦਿਖਨੇ, ਹਰ ਵਾਰ ਹਰ ਚੀਜ਼ ਦਿਖਣੇ ਵਾਲੀ ਸੱਚ ਥੋੜੀ ਹੁੰਦੀ ਹੈ ਵੀ ਕੀ ਕਰ ਰਹੇ ਕੀ ਨਹੀਂ। ਤੁਸੀਂ ਪੂਰੀ ਚੈੱਕ ਕਰਾਓ। ਇਹ ਤੁਹਾਨੂੰ ਬਹਿਸ ਬਸਈਆ ਕਰਦੇ ਵੀ ਨਜ਼ਰ ਆਣਗੇ, ਇਹ ਤੁਹਾਨੂੰ ਝੰਡੀਆਂ ਤਾਰ ਕੇ ਖਿੱਚ ਕੇ ਫਾੜ ਕੇ ਹੋਏ ਫਾੜ ਕੇ ਵੀ ਨਜ਼ਰ ਆਣਗੇ ਵੀ ਇਹ ਕੰਮ ਕਰ ਰਹੇ ਨੇ। Because ਸਾਡੇ ਸਾਡਾ ਇੱਕੋ ਹੀ ਮਕਸਦ ਹੈ ਜੀ, ਅਸੀਂ ਕਿਸੇ ਦਾ ਝੰਡੇ ਨੂੰ ਹੱਥ ਤੱਕ ਨਹੀਂ ਲਾਉਂਦੇ, ਨਾ ਲਾਉਂਦੇ ਆ, ਨਾ ਸਾਡਾ ਇਸ ਤਰਫ ਧਿਆਨ ਜਾਂਦਾ ਵੀ ਕੋਈ ਕੀ ਕਰ ਰਿਹਾ ਕੀ ਨਹੀਂ।
ਲੇਕਿਨ ਮੈਡਮ, ਲੇਕਿਨ ਤੁਸੀਂ ਇਹਦੀ ਦਰਖਾਸਤ, ਜਿਹੜੀ ਇਹਦੀ ਦਰਖਾਸਤ ਮੈਡਮ, ਇਹਦੀ ਦਰਖਾਸਤ ਜਿਹੜੀ ਹੈਗੀ ਹੈ ਚੋਣ ਕਮਿਸ਼ਨ ਨੂੰ ਵੀ ਪਾਈ ਜਾ ਸਕਦੀ, ਜਦੋਂ ਉਹਨਾਂ ਨੇ ਕੀਤਾ ਇਹਨਾਂ ਦੀ ਵੀਡੀਓਗ੍ਰਾਫੀ ਕਰਕੇ।
ਅਸੀਂ ਸਿਰਫ ਆਪਣਾ ਕੰਮ ਕਰਦੇ ਹੋ, ਕੰਮ ਹੀ ਕਰ। ਮੈਂ ਉਸ ਵੇਲੇ ਮੌਕੇ ਤੇ ਮੌਜੂਦ ਨਹੀਂ ਸੀ।
ਜੀ।
ਜਿਹੜੇ ਭਾਈ ਸਾਹਿਬ ਮੌਜੂਦ ਸੀਗੇ, ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ। ਤੁਸੀਂ ਕਾਈਂਡਲੀ ਉਹਨਾਂ ਨਾਲ ਗੱਲ ਕਰ ਲਿਓ ਤਾਂ ਉਹ ਸਾਰਾ ਤੁਹਾਨੂੰ ਦੱਸ ਦੇਣਗੇ ਜੀ। Thank you, Thank you ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਇੰਦੂ ਮੈਡਮ, ਬਹੁਤ ਬਹੁਤ ਸ਼ੁਕਰੀਆ।
ਓਕੇ ਭਈਆ।
ਓਕੇ। ਇਹ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਇੰਦੂ ਜੀ ਸੀਗੇ, ਵਾਰਡ ਨੰਬਰ ਤੇਰਾਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ। ਉਹਨਾਂ ਨੇ ਕਿਹਾ ਕਿ ਸਾਨੂੰ ਪਹਿਲੇ ਇਹਨਾਂ ਨੇ ਗਾਲੀ ਗਲੋਚ ਕੀਤੀ।
ਨਹੀਂ ਭਾਜੀ, ਕੋਈ ਗਲੀ ਗਲੋਚ ਨਹੀਂ ਹੋਈ।
ਉਹ ਕਹਿੰਦੇ ਕਿ ਪੂਰੀ ਵੀਡੀਓ ਦੇਖੀ ਜਾਵੇ ਪਹਿਲੇ ਤਾਂ।
ਦੇਖ ਲਓ, ਪੁਲਿਸ ਦੇਖਿਆ ਕਿ
ਹਾਂ- ਹਾਂਜੀ, ਵੇਖ ਲਓ, ਵੇਖ ਲਓ ਆ ਕੇ ਕੈਮਰੇ 'ਚ ਵੇਖ ਲਓ ਤੁਸੀਂ, ਲਾਈਵ ਦੇਖ ਲਓ ਭਾਜੀ ਆ ਕੇ ਕੈਮਰੇ 'ਚ, ਹਜੇ ਵੀ ਰਿਕਾਰਡਿੰਗ ਹੈਗੀ ਹੈ।
ਕਿਉਂਕਿ ਕਿਉਂਕਿ ਇੱਕ ਸਵਾਲ ਉਹਨਾਂ ਨੇ ਕਰਤਾ ਕਿ ਪਹਿਲੇ ਬਹਿਸ ਬਸਾਈ ਹੋਈ ਤੇ ਸਾਨੂੰ ਗਾਲੀ ਗਲੋਚ ਹੋਈ, ਸਾਡੇ ਬੋਰਡ ਵੀ ਉਤਾਰੇ, ਇਹਨਾਂ ਨੇ ਉਤਾਰੇ।
ਬੋਰਡ ਭਾਜੀ, ਅਸੀਂ ਤੁਹਾਨੂੰ ਕਹਿ ਰਹੇ ਰਿਕਾਰਡਿੰਗਾਂ ਦੇਖ ਲਓ, ਰਿਕਾਰਡਿੰਗਾਂ ਦੇਖ ਲਓ। ਜੇ ਬੋਰਡ ਉਤਰੇ ਨੇ ਤਾਂ ਅਸੀਂ ਥਾਣੇ ਵੀ ਜਾਂਦੇ ਹਾਂ ਤੇ ਨਾਲੇ ਇਹਨੂੰ ਕੋ ਜਾ ਕੇ ਗੁਰਦੁਆਰੇ ਸਹੁੰ ਚੱਕੇ, ਜੇ ਸਾਡੇ ਇਲਜ਼ਾਮ ਲਾਉਂਦੀ ਝੂਠੇ ਸਾਡੇ ਤੇ।
ਹੂੰ ਹੂੰ
ਇਹਨਾਂ ਨੂੰ ਕੋ ਆ ਕੇ ਸਹੁੰ ਚੁੱਕਣ ਗੁਰ, ਜੇ ਅਸੀਂ ਬੋਰਡ ਪਾਏ ਨੇ ਤਾਂ ਵੀ ਅਸੀਂ ਗੁਨਾਹਗਾਰ ਹੋਵਾਂਗੇ।
ਕੋਈ ਗਾਲੀ ਗਲੋਚ ਵੀ ਹੋਈ ਸੀ ਪਹਿਲੇ?
ਜਾਂ ਨਹੀਂ, ਬ- ਗਾਲੀ ਗਲੋਚ ਕੁਛ ਨਹੀਂ ਹੋਈ ਜੀ।
ਨਹੀਂ, ਗਾਲੀ ਗਲੋਚ ਕੁਛ ਨਹੀਂ ਹੋਇਆ ਵੀਰ ਜੀ।
ਹੁਣ ਜੋ ਮਰਜ਼ੀ ਗੱਲਾਂ ਬਣਾਈ ਜਾਣੇ।
ਇਹ ਦੇਖੋ, ਮੇਰੇ ਕੋਲ ਸੀਸੀਟੀਵੀ ਚੌਵੀ ਘੰਟੇ ਚੱਲਦੇ ਨੇ ਪੂਰੇ, ਸੀਸੀਟੀਵੀ ਤੁਸੀਂ ਵੀਡੀਓ ਦੇਖ ਸਕਦੇ ਹੋ
ਹੂੰ ਹਾਂ
ਹੁਣ ਭਾਜੀ ਇਹ- ਹੁਣ ਇਹਨਾਂ ਨੇ
ਬਈ, ਸੀਸੀਟੀਵੀ ਝੂਠ ਤਾਂ ਨਹੀਂ ਬੋਲੇਗਾ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਅਗਰ ਸੀਸੀਟੀਵੀ ਫੁਟੇਜ ਨਾ ਦਿਖਾਉਣ ਦੇ ਕਾਬਿਲ ਹੁੰਦੇ, ਕਿ ਅਗਰ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਵੀਡੀਓ ਜਿਹੜੀ ਹੈ ਨਾ ਦਿਖਾਉਣ ਨੂੰ ਕਹਿੰਦੇ।
ਹਾਂਜੀ,
ਲੇਕਿਨ ਅਸੀਂ ਇਹਨਾਂ ਦੇ ਸਾਫ਼ ਵੀਡੀਓ ਵੀ ਦੇਖਾਂਗੇ ਕਿ ਵੀਡੀਓ 'ਚ ਆਧਾਰ ਦੇ ਉੱਤੇ ਹੋਇਆ ਕੀ ਸੀ, ਕੀ ਮੀਡੀਆ ਨੂੰ ਛੋਟਾ ਕਲਿੱਪ ਦਿੱਤਾ ਗਿਆ, ਲੇਕਿਨ ਉਹ ਵੀ ਤੁਹਾਨੂੰ ਤਸਵੀਰ ਜਾਣੂ ਕਰਾਉਂਦੇ ਰਵਾਂਗੇ।
ਰਿਕਾਰਡਿੰਗ ਕੱਢ ਦੇ ਵੀ ਤੂੰ।
ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live।